ਸ਼੍ਰੀ ਅਕਾਲ ਜੀ, welcome back to my YouTube channel ਜੀ। ਕੀ ਹਾਲ ਚਾਲ ਆ ਜੀ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੋਣਗੇ। ਤੁਹਾਡਾ ਘਰ ਪਰਿਵਾਰ ਕਿੱਦਾਂ? ਸਭ ਦਾ ਠੀਕ ਠਾਕ ਆ ਜੀ, ਆਲ ਓਕੇ ਆ? ਜਰੂਰ ਕਮੈਂਟ ਕਰਿਓ, ਦੱਸਿਓ ਕਿੱਦਾਂ ਸਾਰੇ ਜਣੇ ਠੀਕ ਹੋ। ਸੋ ਅੱਜ ਸਾਡੇ ਘਰੇ ਚੱਲਦੀਆਂ ਪਈਆਂ ਨੇ ਤਿਆਰੀਆਂ। ਤਿਆਰੀਆਂ ਇੱਦਾਂ ਆ ਜੀ, ਦੇਖੋ ਪ੍ਰੀਤੀ ਤਿਆਰ ਹੋ ਗਈ ਆ, ਉੱਧਰ ਮੰਮੀ ਤਿਆਰ ਹੋ ਗਈ ਆ। ਹੈਂ, ਅਸੀਂ ਜਾਣਾ ਨਹੀਂ ਸੀ, ਸਾਨੂੰ ਉੱਧਰ ਜਾਣਾ ਪੈਣਾ ਆ। ਅੱਡਾ ਅੱਡਾ ਵੀ ਅਸੀਂ ਲੇਟ ਬਹੁਤ ਹੋ ਗਏ ਸੀ, ਪਰ ਅਸੀਂ ਜਾਣਾ ਨਹੀਂ ਸੀ, ਅਸੀਂ ਕੰਮ ਜਾਣਾ ਅਤੇ ਅਸੀਂ ਉੱਧਰ ਜਾਣਾ ਸੀ, ਬਹੁਤ ਜ਼ਿਆਦਾ ਲੇਟ ਹੋ ਗਏ ਆ। ਬਟ ਫਿਰ ਵੀ ਅਸੀਂ ਚੱਲੇ ਹਾਂ ਸਿਰਫ ਅਤੇ ਸਿਰਫ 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 ਇੱਕ ਪਿਆਰ ਆ ਸਾਡਾ ਵੀ ਬਹੁਤ ਵਾਰੀ ਕਿਹਾ ਆ ਜਾਣ ਨੂੰ, ਸਾਨੂੰ ਜਾਣਾ ਪੈਣਾ ਆ ਅਤੇ ਕਾਫੀ ਟਾਈਮ ਬਾਅਦ ਮਿਲਣਾ ਆ ਜਾ ਕੇ। ਅਤੇ ਹਾਂ ਮਨਵੀਰ, ਚਲੀਏ?
ਪਾਪਾ ਉਧਰ ਆ ਗਿਆ ਹੈ।
ਹੈਂ?
ਮੈਂ ਪਾਪਾ ਉਧਰ ਆ ਗਿਆ ਹੈ।
ਕੀ ਨਹੀਂ ਲਗੇ ਪਾਪਾ?
ਮੈਂ ਪਾਪਾ ਉਧਰ ਆ ਗਿਆ ਹੈ।
ਪਾਪਾ ਫਰੂਟ ਨਹੀਂ ਲਗੇ? ਓਹੋ, ਇਹ ਮੇਰੇ ਤੋਂ ਫਰੂਟ ਮੰਗਦਾ ਸੀ ਪੁੱਤ, ਮੈਂ ਬੀਜੀ ਸੀਗਾ, ਵੋਟਾਂ ਪਾਉਂਦਾ ਸੀ ਪੁੱਤ, ਵੋਟਾਂ ਪਾਉਂਦਾ ਸੀ।
ਨਹੀਂ ਆਏ। ਹੈਂ? ਪਾਪਾ ਮੈਂ ਝੂਠ ਲੈ ਕੇ ਆਏ।
ਸਾਡੇ ਇੱਧਰ ਵੋਟਾਂ ਪੈਂਦੀਆਂ ਸੀ, ਮੈਂ ਵੋਟਾਂ ਪਾਉਂਦਾ ਸੀ, ਬਿਜੀ ਸੀਗਾ ਮੈਂ ਤਾਂ ਲੇਟ ਹੋ ਗਿਆ। ਆਪਣਾ ਪਿਆਰ ਆ ਸਾਡੇ ਅਸ਼ਵਨ ਭੱਲਾ ਜੀ, ਉਹਨਾਂ ਨਾਲ ਆਪਣਾ ਬਹੁਤ ਪਿਆਰ ਆ ਅਤੇ ਉੱਧਰ ਉਹਨਾਂ ਦੀਆਂ ਵੋਟਾਂ ਪੈਂਦੀਆਂ ਸੀ ਅਤੇ ਉਹਨਾਂ ਕਰਕੇ ਸਾਨੂੰ ਉੱਧਰ ਵੋਟਾਂ ਕਰਕੇ ਜਾਣਾ ਪਿਆ, ਥੋੜ੍ਹਾ ਲੇਟ ਹੋ ਗਏ। ਹੁਣ ਅਸੀਂ ਇੱਦਾਂ ਹੀ ਨਿਕਲਣ ਲੱਗੇ ਹਾਂ, ਦੇਖੋ ਬਹੁਤ ਜ਼ਿਆਦਾ ਕਾਹਲੀ ਵਿੱਚ ਮਤਲਬ ਕੱਪੜੇ ਲੀੜੇ ਚੱਕੇ ਆ, ਪਾਏ ਆ। ਆ ਜਾਓ।
ਮੈਂ ਹੋ ਗਿਆ।
ਅਤੇ ਆਹ ਗਿਫਟ ਪ੍ਰੀਤ
ਹਾਂ, ਰਹਿਣ ਦੋ, ਮੈਂ ਜਿੰਦੇ ਲਾਉਣੇ ਆ ਤੇ।
ਆਜੋ, ਆ ਚੱਕ ਲਿਆ ਗਿਫਟ ਮੈਂ।
ਪਾਪਾ ਇਹ ਫੋਟੋ ਲਾ।
ਹਾਂ।
ਪਾਪਾ ਜਿਉੜਿਆ ਲਾ ਵੀ ਫੋਟੋ ਪਾਓ।
ਨਾ ਨਾ, ਤੂੰ ਛੱਡ ਦੇਣਾ,
ਇਹ ਫੁੱਲ ਨਾਲ ਕਹਿੰਦਾ ਮੇਰੀ ਵੀਡੀਓ ਬਣਾਓ।
ਤੇਰੀ ਬਹੁਤ ਵੀਡੀਓ ਬਣਾਉਂਦਾ ਫੁੱਲਣਾ। ਆਜੋ ਚਲੀਏ। ਇਹ ਇੱਕ ਸਾਡਾ ਨਾ ਬੱਚਾ ਸ਼ੈਤਾਨ ਬਹੁਤ ਆ।
ਮੇਰੀ ਬੀਬੀ ਹੋਤੀ ਆ।
ਅਗਲੀ ਸਿੱਟ ਕੇ ਆਇਆ ਸੀ ਆਪਣੀ, ਉਹ ਉੱਥੇ ਚੱਕ ਕੇ ਨਹੀਂ ਲਿਆਉਂਦਾ ਸੀ ਤੇ ਘਰਦੇ ਨਹੀਂ ਮੰਨਦਾ ਨਹੀਂ, ਤੇ ਮੈਂ ਕਿਹਾ ਲੈ ਕੇ ਆ। ਹੁਣ ਲੈ ਕੇ ਆਇਆ ਕਿ ਨਹੀਂ? ਆਹ ਲਿਆ, ਚਲੋ ਆਜੋ।
ਮੈਂ ਕਿਆ ਕਰੀ?
ਮੰਮੀ ਇੱਕ ਪ੍ਰੀਤੀ ਨਾਲ ਆਇਓ ਤਾਂ ਮਾੜਾ ਫੋਟੋ ਖਿੱਚਾਂ ਤੁਹਾਡੀ, ਮਾੜਾ ਜਿਹਾ ਆਇਓ ਪ੍ਰੀਤ ਨਾਲ।
ਮੈਂ ਫੋਟੋ ਫੋਟੋ ਆਪ ਹੋਗੀ।
ਹੈਂ,
ਭੁੱਖ ਲੱਗੀ ਹੋਈ ਹੈ।
ਆਪਣੇ ਹੱਥ ਤੇ ਲੈ, ਇੱਕ ਮਿੰਟ ਨਹੀਂ ਚੀਜ਼ ਰੱਖਦਾ।
ਦੇ ਦਿਓ ਥੋੜੀ ਜੀ। ਕੌਣ ਚੱਲ ਆ ਜਾਂਦਾ
ਆਹਾ, ਮੇਰੀ ਬੋਤਲ ਫੜ ਲਓ ਮਿੰਟੋ ਮਿੰਟ।
ਭਰਾਵਾ, ਇੱਦਾਂ ਦਾ ਹੀ ਆ, ਪਤਾ ਨਹੀਂ ਕੋਈ ਡੁੱਲ ਗਿਆ। ਚਲੋ
ਕੀ ਡੁੱਲਾ? ਪਾਊਡਰ ਜਿਹਾ ਕੁਛ।
ਚਲੋ ਚਲੋ ਚਲੋ।
ਹਾਂਜੀ ਗਾਇਸ ਜੀ, ਹੁਣ ਆਪਾਂ ਜਾਂਦੇ ਪਏ ਆ ਤੇ ਬਿੱਕੂ ਆਏ ਆਏ ਅਸੀਂ ਵੀ ਪੀਣੀ ਆ, ਠੀਕ ਆ। ਉਧਰੋਂ ਮਨਵੀਰ ਸਾਡਾ ਸੌਂ ਚੁੱਕਿਆ ਆ ਤੇ ਆਪਾਂ ਜਾਂਦੇ ਪਏ ਆ, ਥੋੜਾ ਕੰਮ ਜਿਹਾ ਸੀਗਾ ਹੁਸ਼ਿਆਰਪੁਰ, ਹੁਸ਼ਿਆਰਪੁਰ, ਹੁਸ਼ਿਆਰਪੁਰ। ਹਾਂਜੀ, ਕੁਛ ਬੋਲਣਾ?
ਨਹੀਂ, ਗੱਡੀ ਚਲਾਉਂਦੇ
ਬੋਲੋ। ਇਹ ਗੱਡੀ ਨਹੀਂ, ਗੱਡੀ ਗੱਡੀ ਇਹਨਾਂ ਤੋਂ ਅੱਜ ਸਲੋ ਸਲੋ ਚੱਲਦੀ। ਆਹ ਵਾਲੀ ਬਹੁਤ ਸਵਾਦ ਹੁੰਦੀ ਆ।
ਪਿੱਛੇ ਕਿਹੜੀ ਆਵਾਜ਼ ਆਉਂਦੀ ਇੰਨੀ?
ਪਤਾ ਨਹੀਂ ਯਾਰ, ਪਿੱਛੋਂ ਕੀ ਆਵਾਜ਼ ਦੀ ਸ਼ੀ ਸ਼ੀ ਜੀ ਕਰਦੇ ਆ। ਸਾਡਾ ਫਲਾਵਰ ਗੱਡੀ ਦੇ ਵਿੱਚ ਨਾ, ਗੱਡੀ ਦੇ ਵਿੱਚ ਉੱਤੇ ਹੀ ਪਿਆ ਅਸੀਂ ਰੱਖ ਲਿਆ। ਉਹ ਸਹੀ ਤਰ੍ਹਾਂ ਰੱਖਣਾ ਸੀ ਉਹਨੂੰ ਫੇਰ।
ਇੱਥੋਂ ਆ ਗਿਆ ਹੁਸ਼ਿਆਰਪੁਰ।
ਹੁਸ਼ਿਆਰਪੁਰ ਆ ਗਏ ਆਪਾਂ, ਪਤਾ ਨਹੀਂ।
ਨਹੀਂ, ਬਾਹਰ ਬਾਹਰ ਨਹੀਂ, ਜਹਾੜ ਰੋਡ।
ਹੂੰ।
ਸੋ ਕੀ ਹਾਲ ਚਾਲ ਜੀ ਸਾਰਿਆਂ ਦਾ, ਠੀਕ ਠਾਕ? ਸੋ ਇੱਦਾਂ ਵੀ ਗੱਲਾਂ ਬਾਤਾਂ ਬੜੀਆਂ ਕਰਨ ਵਾਲੀਆਂ ਆ, ਤੁਸੀਂ ਗੱਲਾਂ ਗੱਲਾਂ ਕਰਨੀਆਂ ਆ, ਤੁਸੀਂ ਮੇਰੇ ਕਮੈਂਟ ਮੈਨੂੰ ਕਰਨੇ ਆ। ਸੋ ਮੈਂ ਗੱਲਾਂ ਪਹਿਲੇ ਹੀ ਕਰ ਲਵਾਂ, ਸੋ ਮੇਰੀਆਂ ਗੱਲਾਂ ਕਰਨੀਆਂ ਬਣ- ਬਣਦੀਆਂ ਨਾ। ਅੱਜ ਕੱਲ੍ਹ ਲੋਕ ਇੱਦਾਂ ਦੇ ਆ, ਲੋਕ ਜਿਹੜੇ ਹੈਗੇ ਆ ਨਾ ਅੱਜ ਕੱਲ੍ਹ ਮਤਲਬੀ ਆ। ਲੋਕ ਆਪ ਦਾ ਕੰਮ ਚਲਾਉਣ ਵਾਸਤੇ ਨਾ ਬਹੁਤ ਕੁਝ ਕਰਦੇ ਆ, ਠੀਕ ਆ ਨਾ। ਅੱਜ ਕੱਲ੍ਹ ਆਪ ਦੇ ਜਿਹੜੇ ਸਗੇ ਭੈਣ ਭਰਾ ਹੋ ਗਏ, ਆਪ ਦੇ ਕੋਈ ਚਾਚੇ ਤਾਏ ਹੋ ਗਏ, ਇਹ ਜਿਹੜੇ ਦਗੜ ਦੱਲੇ ਲੋਕ ਬੜੇ ਤੇਜ਼ ਆ। ਇਹਨਾਂ ਤੋਂ ਬੰਦਾ ਨਾ ਹਮੇਸ਼ਾ ਆਪਣਾ ਦੂਰੀ ਬਣਾ ਕੇ ਰੱਖੇ। ਜਦੋਂ ਕਿਸੇ ਦਾ ਕੰਮ ਚੱਲ ਜਾਵੇ ਨਾ, ਜਾਂ ਕੋਈ ਰੋਟੀ ਖਾਣ ਲੱਗ ਪਵੇ ਬਰਾਬਰ ਆ ਕੇ, ਫਿਰ ਕੋਈ ਨਹੀਂ ਜਰਦਾ। ਆਪਾਂ ਸੋਚਦੇ ਆ ਨਾ ਵੀ ਯਾਰ, ਆਪਾਂ ਇਹ ਸੋਚੀਦਾ ਯਾਰ ਵੀ ਲੋਕ ਸੜਦੇ ਆ, ਜਾਂ ਕੋਈ ਦੂਜਾ ਬੰਦਾ ਸੜਦਾ, ਜਾਂ ਕੋਈ ਚਾਚੇ ਤਾਏ ਸੜਦੇ। ਇਹ ਤਾਂ ਗੱਲਾਂ ਹੈਗੀਆਂ ਹੈਗੀਆਂ, ਪਰ ਆਪਣੇ ਵੀ ਸੜਦੇ ਆ, ਜਿਹੜੇ ਢਿੱਡੋਂ ਜੰਮੇ ਵੀ ਸੜਦੇ ਆ। ਕੰਮ ਨੂੰ ਦੇਖ ਕੇ, ਕੰਮ ਨੂੰ ਦੇਖ ਕੇ ਬੁਲਾਉਣੋਂ ਛੱਡ ਦਿੰਦੇ ਆ। ਕੰਮ ਨੂੰ ਦੇਖ ਕੇ ਜਦੋਂ ਪਤਾ ਲੱਗ ਗਿਆ ਨਾ ਵੀ ਇਹਨਾਂ ਨੂੰ ਵੀ ਰੋਟੀ ਪਾਣੀ ਖਾਣ ਲੱਗ ਪਏ ਆ, ਚਾਰ ਪੈਸੇ ਆਉਣ ਲੱਗ ਪਏ ਆ, ਉਦੋਂ ਫਿਰ ਸੜਦੇ ਆ, ਉਦੋਂ ਫਿਰ ਮੱਚਦੇ ਆ, ਉਦੋਂ ਫਿਰ ਗੱਲਾਂ ਇੱਦਾਂ ਦੀਆਂ ਹੋਣ ਲੱਗ ਪੈਂਦੀਆਂ ਵੀ ਯਾਰ ਤੁਸੀਂ ਆਪਣਾ ਕਰੋ, ਅਸੀਂ ਆਪਣਾ ਕਰਦੇ ਆ, ਵੀ ਸਾਡਾ ਚੱਲਦਾ ਨਹੀਂ ਤੁਹਾਡੇ ਕਰਕੇ ਕੰਮ, ਹਨਾ। ਫੇਰ ਲੜਾਈ ਦਾ ਬਹਾਨਾ ਲੱਭਦੇ ਆ, ਫਿਰ ਲੜਦੇ ਆ, ਹੈਂ, ਫਿਰ ਉਹੋ ਜਿਹੀਆਂ ਛਿੱਤਰਾਂ ਵਾਲੀਆਂ ਗੱਲਾਂ ਕਰਦੇ।
ਹਾਂਜੀ ਜੀ, ਅਸੀਂ ਲੈ ਚੁੱਕੇ ਆ ਜੀ ਡੱਬਾ। ਉਹ ਡੱਬਾ ਪਤਾ ਕੀ, ਦੂਜੀ ਮਠਿਆਈ ਪਾਉਣ ਲੱਗ ਗਿਆ।
ਡੱਬਾ ਲੈ ਲਿਆ ਜੀ ਮਠਿਆਈ ਦਾ,
ਮੈਂ ਕਿਹਾ ਇਹ ਨਹੀਂ, ਫਰੈਸ਼ ਵਾਲੀ ਦੋ ਮੈਂ ਕਿਹਾ।
ਤੇ ਅਸੀਂ ਜਾਂਦੇ ਪਏ ਆ ਸਾਡੇ ਇੱਥੇ ਆਪਣੇ ਸਾਡੇ ਰਿਸ਼ਤੇਦਾਰ ਆ, ਅਸੀਂ ਉਹਨਾਂ ਦੇ ਜਾਂਦੇ ਪਏ ਆ, ਤੇ ਆਪਾਂ ਉਹਦੇ ਰਿਸ਼ਤੇਦਾਰਾਂ ਦੇ ਜਾਂਦੇ ਪਏ ਆ।
In three hundred meters, turn right onto Bassi Kikran Marg.
ਤੇ ਗੱਲ ਇੱਦਾਂ ਆ ਵੀ ਮੈਂ ਅੱਗੇ ਗੱਲ ਕਰਦਾ ਪਿਆ ਸੀ ਵੀ ਵੀ ਅੱਜ ਕੱਲ੍ਹ ਜਿਹੜੀ ਦੁਨੀਆਦਾਰੀ ਬੜੀ ਤੇਜ਼ ਆ, ਦੁਨੀਆਦਾਰੀ ਚਲਾਕ ਆ। ਪੈਸੇ ਪੈਸੇ ਜਦੋਂ ਕੋਈ ਜਦੋਂ ਇੱਕ ਨਾ ਇੱਕ ਬੰਦਾ ਗਰੀਬੀ 'ਚ ਉੱਠਦਾ ਨਾ, ਇੱਕ ਬੰਦਾ ਵੀ ਉੱਦਾਂ ਦਾ ਰਹਿੰਦਾ ਆ, ਬੰਦੇ 'ਚ ਮਤਲਬ ਹੰਕਾਰ ਨਹੀਂ ਆਉਂਦਾ, ਹਨਾ।
Turn right onto Bassi Kikran Marg.
ਇੱਕ ਬੰਦਾ ਗਰੀਬੀ 'ਚ ਉੱਠ ਕੇ ਅਹੰ- ਹੰਕਾਰ ਕਰੇ, ਹੰਕਾਰ ਕਰਦਾ ਹੋਵੇ ਵੀ ਮੀਨਾ ਮੀਸਣਾ ਬੰਦਾ, ਜਿੱਦਾਂ ਨਾ ਕਈ ਮੀਨੇ ਮੀਸਣੇ ਹੁੰਦੇ ਆ, ਏਦਾਂ ਸਾਡੇ ਆ ਨਾ, ਇੱਧਰ ਨੂੰ ਜਾਂਦਾ ਏਦਾਂ ਆ ਨਾ ਸਾਡੇ ਸਾਡਾ ਇੱਕ ਬੰਦਾ ਮੀਨਾ ਮੀਸਣਾ,
ਹਾਂਜੀ ਹਾਂਜੀ।
In eight hundred meters, turn
ਇੱਕ ਬੰਦਾ ਸਾਡਾ ਹੈਗਾ ਮੀਨਾ ਮੀਸਣਾ, ਤੇ ਉਹ ਬੰਦਾ ਇੱਦਾਂ ਦਾ ਆ, ਦੁਨੀਆ ਮੂਹਰੇ ਇੰਨਾ ਕੁ ਮਤਲਬ ਢਿੱਲਾ ਰਹਿੰਦਾ ਆ ਤੇ ਅੰਦਰੋਂ ਬੰਦਾ ਪਟਾਕਾ ਆ, ਵੀ ਅੰਦਰ ਬਹੁਤ ਚਲਾਕ ਆ। ਦੁਨੀਆਦਾਰੀ ਬੜੀ ਤੇਜ਼ ਆ, ਇਸ ਕਰਕੇ ਬਚ ਕੇ ਰਹੋ ਤੇ ਇੱਦਾਂ ਦੀ ਦੁਨੀਆਦਾਰੀ ਤੋਂ ਪਿੱਛੇ ਰਹੋ। ਤੇ ਜਿਹੜੇ ਬੰਦੇ ਟੂਣੇ ਟੱਪੇ ਕਰਾਉਣ, ਇੱਦਾਂ ਦੇ ਤੋਂ ਪਿੱਛੇ ਰਹੋ, ਠੀਕ ਆ। ਜਿਹੜੇ ਚਾਚੇ ਤਾਏ ਸਹੀ ਨਾ ਹੋਣ, ਉਹਨਾਂ ਤੋਂ ਪਿੱਛੇ ਰਹੋ, ਠੀਕ ਆ। ਜਿਹੜੇ ਮੂੰਹ ਤੇ ਤੁਹਾਡੇ, ਜਿਹੜੇ ਤੁਹਾਡੇ ਨਾਲ ਹੀ ਨਹੀਂ ਯਾਰ ਤੁਰ ਸਕੇ, ਉਹ ਬੰਦਾ ਕੌਣ ਆ? ਹੁਣ ਮੇਰੀ ਲੜਾਈ ਹੋਈ ਆ ਪਿੰਡ 'ਚ, ਮੈਂ ਤੁਹਾਨੂੰ ਦੱਸ ਗੱਲ ਦੱਸਦਾ। ਮੇਰੇ ਚਾਚੇ ਤਾਏ ਬਹੁਤ ਜ਼ਿਆਦਾ ਆ, ਮੇਰੇ ਚਾਚੇ ਤਾਏ ਪੰਜਾਹ ਪੰਜਾਹ ਸੱਤਰ ਸੱਠ ਸੱਠ ਸੱਤਰ ਜਣੇ ਆ। ਜਿਹੜੇ ਚਾਚੇ ਤਾਏ ਮੇਰੇ ਨਾਲ ਦੋ ਵੀ ਨਹੀਂ ਤੁਰਦੇ ਹੈਂ, ਰਲ ਮਿਲ ਕੇ ਚਾਹੁੰਦੇ ਆ, ਉਹ ਚਾਹੁੰਦੇ ਆ ਵੀ ਗਰੀਬੀ 'ਚ ਉੱਠਿਆ ਵੀ ਇਹਨੂੰ ਜੇਲ੍ਹ ਹੋਵੇ, ਇਹਨੂੰ ਸਜ਼ਾ ਹੋਵੇ, ਤਾਂ ਨਹੀਂ ਤੁਰਦੇ ਪਿੱਛੇ। ਪਰ ਜਿਹੜਾ ਜਿਹੜਾ ਸਾਡੇ ਤੇ ਹੱਥ ਆ, ਜਿਹੜੇ ਮਹਾਰਾਜ ਨੇ ਸਾਨੂੰ ਸਾਡੇ ਦੇ ਮਤਲਬ ਮੂਹਰੇ ਖੜੇ ਆ ਸਾਡੇ ਰੱਬ, ਰੱਬ ਸਾਡਾ ਹਨਾ, ਉਹ ਕਦੇ ਜੇਲ੍ਹ ਹੋਣ ਦਿੰਦਾ, ਉਹ ਸਜ਼ਾ ਹੋਣ ਦਿੰਦਾ? ਇਹ ਚਾਹੁੰਦੇ ਆ ਵੀ ਬਿਕਰਮ ਨੂੰ ਜੇਲ੍ਹ ਹੋ ਜਾਵੇ, ਬਿਕਰਮ ਨੂੰ ਸਜ਼ਾ ਹੋ ਜਾਵੇ, ਇਹ ਚਾਹੁੰਦੇ ਆ, ਮੇਰੇ ਚਾਚੇ ਤਾਏ ਚਾਹੁੰਦੇ ਆ। ਸਿੱਧੀ ਮੈਂ ਗੱਲ ਸਾਫ਼ ਕਰੂੰਗਾ ਵੀ ਚਾਹੁੰਦੇ ਆ ਉਹ, ਹਨਾ, ਤਾਂ ਹੀ ਨਹੀਂ ਤੁਰਦੇ। ਕਿਉਂ ਨਹੀਂ ਤੁਰਦੇ? ਇਹ ਗੱਲੋਂ ਨਹੀਂ ਤੁਰਦੇ। ਚਾਹੁੰਦੇ ਆ ਵੀ ਬਿਕਰਮ ਨੂੰ ਸਜ਼ਾ ਹੋ ਜਾਏ, ਬਿਕਰਮ ਨੂੰ ਜੇਲ੍ਹ ਹੋ ਜਾਏ। ਨਹੀਂ ਤਾਂ ਯਾਰ ਕੌਣ ਕੱਲਾ ਕੱਲਾ ਯਾਰ, ਮੇਰੇ ਮੇਰੇ ਤਿੰਨ ਤਿੰਨ ਮੇਰੇ ਤਿੰਨ ਤਿੰਨ ਮੇਰੇ ਮਤਲਬ ਡੈਡੀ ਹੁਣੀ ਆ, ਭਰਾ ਆ, ਮਤਲਬ ਕੋਈ ਵੀ ਨਹੀਂ, ਕੋਈ ਵੀ ਨਹੀਂ ਮਤਲਬ ਤੁਰਦਾ ਹੈ। ਕਿਉਂ ਨਹੀਂ ਤੁਰਦਾ? ਚਾਹੁੰਦੇ ਆ ਉਹ ਵੀ ਇਹਨੂੰ ਸਜ਼ਾ ਹੋ ਜਾਏ, ਜੇਲ੍ਹ ਹੋ ਜਾਏ, ਮਰੇ ਪਰੇ ਹੈ। ਜੇ ਪਹਿਲੇ ਵਾਲੇ ਟਾਈਮ ਤੇ ਆ ਜੇ, ਮੰਗਤਾ ਬਣ ਜਾਵੇ, ਸਾਡੇ ਤੋਂ ਮੰਗੇ, ਦਾਲ ਦੀ ਕੋਲੀ ਸਾਡੇ ਘਰੇ ਮੰਗਣ ਆਉਣ ਹੈ, ਸਾਡੇ ਘਰੇ ਆਟਾ ਮੰਗਣ ਆਉਣ। ਇਹ ਕੁਛ ਸੀਗਾ ਸਾਡਾ, ਸਾਡੇ ਹਾਲਾਤ ਪਹਿਲਾਂ ਜੋ ਸੀਗੇ, ਅਸੀਂ ਇਦਾਂ ਦੇ ਸੀਗੇ ਹੈਂ। ਅਸੀਂ ਮੰਗ ਮੰਗ ਕੇ ਟਾਈਮ ਪਾਸ ਕਰੀਦਾ ਸੀ, ਠੀਕ ਆ। ਸਾਨੂੰ ਰੱਬ ਨੇ ਅੱਜ ਗੱਡੀਆਂ 'ਚ ਬਿਠਾ ਦਿੱਤਾ ਹੈ, ਅਸੀਂ ਅੱਜ ਖੁੱਲੇ ਪੈਸੇ ਖਰਚ ਲਈਦੇ ਹੈ, ਅਸੀਂ ਕਦੀ ਪਰਵਾਹ ਨਹੀਂ ਕਰੀਦੀ। ਤੇ ਹੁਣ ਉਹ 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 ਜਿਹੜੇ ਬੰਦੇ ਆ, ਉਹ ਇੰਨੇ ਜੋਗੇ ਨਹੀਂ ਹੈਗੇ। ਮੈਂ ਹੰਕਾਰ 'ਚ ਨਹੀਂ ਕਹਿੰਦਾ, ਮੈਂ ਗੱਲ ਕਰਦਾ ਵੀ ਉਹ ਇੰਨੇ ਜੋਗੇ ਹੈ ਨਹੀਂ ਉਹ, ਠੀਕ ਆ। ਅਸੀਂ ਇੰਨੇ ਜੋਗੇ ਹੈਗੇ ਆ, ਅਸੀਂ ਹੁਣ ਵਧੀਆ ਆਪਣਾ ਖਾਈਦਾ ਪੀਦਾ ਹਨਾ, ਠੀਕ ਆ। ਇਹ ਗੱਲਾਂ ਬਾਤਾਂ ਆ ਉਸਤਾਦ ਜੀ, ਇਹ ਲੋਕ ਇਦਾਂ ਦੇ ਮੱਚਦੇ ਆ ਤੇ ਉਹ ਉਹ ਚਾਹੁੰਦੇ ਆ ਵੀ ਬਿਕਰਮ ਮਰ ਜਾਵੇ, ਬਿਕਰਮ ਡੁੱਬ ਜਾਵੇ ਹੈ। ਮੈਂ ਕੱਲਾ ਕੱਲਾ ਆ ਨਾ, ਮੈਂ ਮੇਰੇ ਪਰਿਵਾਰ ਦੇ ਵਿੱਚ ਦੋ ਮੇਰੇ ਬੱਚੇ ਆ ਤੇ ਹੈਂ ਇੱਧਰ ਨੂੰ ਜਾਣਾ ਆਪਾਂ ਤੇ ਦੋ ਮੇਰੇ ਬੱਚੇ ਆ ਤੇ ਮੈਂ ਆ ਹਨਾ।
ਤੁਹਾਨੂੰ ਪਤਾ ਕਿੱਧਰ ਨੂੰ ਜਾਣਾ ਆਪਾਂ?
ਬਾਕੀ ਮਹਾਰਾਜ ਨੇ ਹੱਥ ਰੱਖਿਆ ਸਿਰ ਤੇ, ਇੰਨੀ ਜਲਦੀ ਨਹੀਂ ਮੈਂ ਡੁੱਬਦਾ, ਕੋਈ ਚੱਕਰ ਨਹੀਂ। ਥਾਣੇ ਕਚਹਿਰੀਆਂ 'ਚ ਜੇ ਮੇਰਾ ਚੱਕਰ ਪਿਆ, ਜੇ ਮੈਂ ਕੱਲਾ ਹਨਾ, ਮੈਂ ਕੱਲਾ ਹੀ ਉੱਥੇ ਜਾ ਕੇ ਮੈਂ ਦੇਖ ਲੂੰਗਾ। ਮੈਨੂੰ ਕੋਈ ਜੇਲ੍ਹ ਨਹੀਂ ਹੋਣ ਲੱਗੀ, ਮੈਨੂੰ ਕੋਈ ਸਜ਼ਾ ਨਹੀਂ ਹੋਣ ਲੱਗੀ। ਜੇ ਤੁਸੀਂ ਸੋਚਦੇ ਆ ਨਾ ਬਿਕਰਮ ਡੁੱਬ ਜੂਗਾ, ਬਿਕਰਮ ਨੂੰ ਸਜ਼ਾ ਹੋ ਜੂ, ਭੁੱਲ ਜੋ, ਇਹ ਦਿਨ ਨਹੀਂ ਹੋਣਾ। ਜੇ ਆ ਵੀ ਗਿਆ, ਮੈਂ ਡੁੱਬੂਗਾ ਨਹੀਂ, ਮੈਂ ਅੱਗੇ ਜਾਊਂਗਾ। ਇਹ ਇਹ ਮੈਂ ਇੱਕ ਠੋਕ ਕੇ ਕਹਿੰਦਾ ਆ।
ਵਾ ਮੈਂ ਮੈਂ ਨਵਾਂ ਸਾਫ ਕੇ ਰੋਜ਼ਾ ਕਰ ਮੈਂ ਮੈਂ ਹੱਥ ਨਾਲ ਧੋਤੀ ਖਾਂਗਾ।
ਠੀਕ ਆ। ਹੈਂ? ਹੈਂ?
ਅਤੇ ਹੱਥ ਹੱਥ ਨਾਲ ਦਾਦੀ ਧੋਤੀ ਖਾਂਗਾ।
ਅੱਛਾ, ਕਹਿੰਦਾ ਰਾਜਾ
ਮੈਂ ਮੈਂ ਧੋਤੀ ਖਾਂਗਾ ਹੱਥ ਨਾਲ।
ਕਹਿੰਦਾ ਰਾਜਾ ਸਾਹਿਬ ਜਾ ਕੇ ਉਹ ਨਾਲੇ ਰੋਟੀ ਖਾਊਂਗਾ ਤੁਹਾਡੇ ਹੱਥ ਨਾਲ।
ਨਹੀਂ, ਦਾਦੀ ਨਾਲ ਹੱਥ ਨਾਲ।
ਹੈਂ?
ਹੱਥ ਦਾਦੀ ਨਾਲ।
ਅੱਛਾ।
ਦਾਦੂ ਨਾਲ ਦਾਦੀ ਪੰਗਾ।
ਮੈਨੂੰ ਖਿਲਾਊਂਗਾ?
ਗੋਲ ਗੋਲ।
ਹਾਏ।
ਦਾਦੀ ਮੈਨੂੰ ਗੋਲ ਗੋਲ ਨਹੀਂ ਉਹ ਦਾਦੀ।
ਆਉਂਦੀ ਨਹੀਂ?
ਨਹੀਂ, ਦਾਦੀ ਆਦੀ ਤੁਹਾਨੂੰ ਉਹਦੀ।
ਹਾਂ। ਦੱਸ, ਬੁਖਾਰ ਆ ਉਹਨੂੰ। ਆ ਸੁੱਤਾ।
ਦਾਦੀ ਖਾ ਦੋ।
ਆ ਵੀ ਸੁੱਤਾ ਆ।
ਅੱਛਾ, ਇਹ ਤੇ ਛੋਟਾ ਦੇਖਿਓ ਉਹਦਾ, ਦੇਖਿਓ ਉਹਦਾ।
ਦੇਖਣ ਆਉਣ ਲੱਗਾ ਕਾਕਾ ਜੀ, ਕਾਕਾ ਦੇਖਣ ਲੱਗਾ ਜੀ।
ਓਏ, ਕੀ ਹੋਇਆ? ਹੂੰ?
ਦੇਖ ਲਿਆ।
हाँ, मुझे ये बात सही करनी।
ਬਾਹਰ ਸਹੀ ਕਰਨ।
ਨਾ ਲੱਗਾ ਮੈਂ।
दादी ਕਾਕੂ,
ਹੈ।
ਇਹਨੇ ਠਾਲਤਾ, ਮੁੰਡਾ ਠਾਲਤਾ, ਮੁੰਡਾ
ਦਾਦੀ ਕਾਕਾ ਕੀਆ।
ਠਾਲ ਦਿੱਤਾ ਉਹਨੇ।
ਠਾਲਤਾ ਇਹਨੇ।
ਮੁੰਡਾ ਹੀ ਠਾਲਦਾ ਹੀ ਆ।
ਠਾਲ ਦਿੱਤਾ ਇਹਨੇ, ਠਾਲਣ ਨਹੀਂ ਦਿਆ ਸੀ ਮੰਮੀ ਇਹ ਜਾਣ ਕੇ ਉਧਰ।
ਇਹ ਪ- ਜਾਂ ਬਹੁਤ ਤੇਜ਼ ਵਾ, ਤੇਜ਼ ਵਾ ਇਹ।
ਹੈਂ? ਹਾਂ, ਇਹ ਠਾਲਣ ਮੰਮੀ ਮੁੰਡਾ ਹੀ ਦਿਆ ਸੀ ਇਹ।
ਮੁੰਡਾ ਹੀ ਠਾਲਦਾ।
ਬਾਲ ਬੂਲ ਜਿਹੜੇ ਸੈੱਟ ਕਰਦਾ ਨਾ, ਇਹ ਡਰਾਮੇ ਆ ਸਾਰੇ, ਇਹ ਕਥਾਲ ਦਾ ਮੁੰਡਾ ਹੀ ਸੀਗਾ ਇਹ।
ਵਾਲ।
ਕੀ ਕਹਿੰਦਾ?
ਮੈਂ ਸਾਡੀ ਨੇਮ ਦੂ।
ਇਹ ਲੈ ਲੈ, ਦੇਖ ਦੇਖ ਕੀ ਕਰਦਾ, ਦੇਖ।
ਇਹ
ਲੈ ਲੈ ਲੈ, ਪੈ ਗਿਆ ਆਪਣੀ ਜਗ੍ਹਾ ਤੇ। ਹੈਂ?
ਉਹਨੇ ਆਪਣਾ ਥੈਂ ਬਣਾ ਲਿਆ।
ਕੱਲ ਵੀ ਬਣਾਇਆ ਨੇ।
ਚੱਲ ਮੈਂ ਤੂੰ ਸੋ।
ਕੱਲ ਵੀ ਮੰਮੀ ਇੱਦਾਂ ਸੌਂ ਗਿਆ ਨਾ ਤੇ ਇਹ।
ਹਾਂ।
ਓਏ, ਹੈਂ?
ਨਾ ਤੂੰ ਤੁਮ ਸੋ। ਮੈਂ ਨਹੀਂ ਸੁਣਾ।
ਤੂੰ ਰੋਜ਼ ਹੀ ਦਾਦੀ ਨਾਲ ਸੌਂ ਜਾਂਦਾ ਆ ਕੇ, ਹੈਂ?
ਤਾਕਿ ਨਾ ਤੂੰ ਸੋ ਦੂ।
ਇਹ ਮੁੰਡੇ ਦੇ ਕਰਕੇ ਸੌਂਦਾ ਉਦੋਂ।
ਹਾਂਜੀ।
ਠਾਲ ਦਿੱਤਾ ਤੈਨੂੰ ਭਾਜੀ।
ਹੱਸਦਾ, ਟਾਲ ਦਿੱਤਾ ਹੈ, ਟਾਲਤਾ ਹੈ, ਟਾਲਤਾ। ਉੱਠਦਾ ਹੀ ਹੱਸੀ ਜਾਂਦਾ ਹੈ, ਟਾਲਤਾ। ਉੱਠਦਾ ਹੀ ਹੱਸਣ ਲੱਗ ਪਿਆ ਹੈ, ਟਾਲਤਾ।
ਤੇ ਰੱਖਿਆ।
ਇਕੱਠਾ ਜਾਓ ਹੱਥ ਦਾ, ਇਕੱਠਾ ਜਾਓ ਹੱਥ ਦਾ, ਇਕੱਠਾ ਜਾਓ ਹੱਥ ਦਾ।
ਤੂੰ ਤੂੰ ਦੇ।
ਰੱਖਿਆ ਰੱਖਿਆ
ਉੱਠ ਗਿਆ, ਉੱਠ ਗਿਆ। ਇਹਨੂੰ ਪੁੱਛ ਲੈ ਉੱਠ ਗਿਆ ਕਿ ਨਹੀਂ ਉੱਠਿਆ, ਇਹਨੂੰ ਪੁੱਛ ਲੈ। ਤੈਨੂੰ ਠਾਲਿਆ ਇਹਨੇ, ਪੁੱਛ ਲੈ ਇਹਨੂੰ।
ਉਹ ਕਹਿੰਦਾ ਪਰੇ।
ਕਹਿੰਦਾ ਪਰੇ ਹੋ। ਉਹ ਖਿੱਚਦਾ ਆ, ਉਹ ਖਿੱਚਦਾ ਇਹ ਤੋਂ। ਮੰਮੀ ਦੇਖੀ ਦੇਖੀ ਦੇਖੀ, ਖਿੱਚਦਾ ਦੇਖੀ। ਹੋਰ ਉਹਦੇ ਹੋਰ ਖਿੱਚਦਾ ਉਹਦੇ, ਉਹਦੇ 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 ਉਹਦੇ
ਹੈਂ?
ਖਿੱਚਦਾ ਤੇ ਤੋਂ।
ਖੰਘ ਹੋ ਗਈ।
ਓਏ, ਉਹਨੂੰ ਖੰਘ ਲਾਤੀ ਤੂੰ। ਉਹ ਕਿੱਦਾਂ ਖੰਘਦਾ ਸੀ ਉਹ। ਤੈਨੂੰ ਵੀ ਖੰਘ ਲਾਤੀ, ਤੈਨੂੰ ਖੰਘ ਲਾਤੀ ਹੈ ਓਏ।
ਕੀ ਕੀ ਜਿਹਾ ਦੇਖਿਆ ਕਿੱਦਾਂ।
ਹਾਂ, ਕਿਜਿਆ ਕਿੱਦਾਂ ਪੈਂਦਾ ਉਹ ਉਹਨੂੰ ਪੈਂਦਾ ਤੇ ਕਿੱਦਾਂ ਉਹਨੂੰ।
ਸੇ। ਦਾਦੀ ਇਹ ਨਹੀਂ ਕਰਦਾ।
ਓਏ ਬਾਹਰ।
ਉਹਦੇ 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 ਬਾਲ ਪੱਟੀ ਜਾਂਦਾ ਉਹਦੇ ਬਾਂਹ ਪਿੱਛੋਂ ਰੱਖ ਕੇ ਹੱਥ ਉਹਨੂੰ
ਜੋ ਜੋ ਜੋ।
ਕਰਦਾ ਉਹਨੂੰ, ਹੋਰ ਪਰੇ ਕਰਦਾ ਉਹਦੇ ਉਹਦੇ ਉਹਦੇ।
ਨਾ ਨਾ ਕਰ। ਉਹ ਆਏ ਉਹ ਬੋਤਲ ਦੇਖਦਾ।
ਏ।
ਬੋਤਲ ਦੇਖਦਾ ਓਏ, ਦੁੱਧੂ ਪੀਣਾ ਹੈ ਗੰਜੂ।
ਗੱਜੀ ਤੂੰ ਗੱਜਾ।
ਗੰਜੂ।
ਤੂੰ ਗੱਜੀ।
ਕੀ ਲੋ ਵੀ ਆਪਾਂ ਇਹੀ ਜਲੰਧਰ ਮਾਡਲ ਟਾਊਨ ਤੇ ਬਾਪੂ ਜੀ ਦੀ ਕੁਲਫੀ ਖਾਧੀ ਆ, ਇੰਨੀ ਕੁ ਸਵਾਦ ਕੁਲਫੀ, ਮੈਂ ਕਿਹਾ ਵੀ ਮੈਂ ਦੋ ਖਾ ਗਿਆ ਚਾ ਚਾ ਚ, ਹਜੇ ਹੋਰ ਦਿਲ ਕਰਦਾ ਖਾਣ ਨੂੰ। ਕੁਲਫੀ ਪਿਓਰਟੀ, ਮਤਲਬ ਆਪਾਂ ਜਦੋਂ ਕੁਲਫੀਆਂ ਸਾਰੇ ਹੀ ਖਾਂਦੇ ਆ, ਜਦੋਂ ਇੱਕ ਆਪਾਂ ਕੁਲਫੀ ਨੂੰ ਟੱਕ ਲਾਈਦਾ ਨਾ ਦੰਦੀ ਵੱਢੀ ਦੀ, ਮੂੰਹ ਦੇ ਵਿੱਚ ਬਰ- ਬਰਫ਼ ਜੀ ਹੁੰਦੀ ਹੈ ਨਾ, ਮੂੰਹ ਠੰਡਾ ਹੋ ਜਾਂਦਾ, ਵੀ ਦਿਲ ਕਰਦਾ ਵੀ ਨਿਘਾਲੀਏ ਜਾਂ ਸਿੱਟ ਦਈਏ।
ਹੂੰ। ਹਾਂ।
ਤੇ ਇਹ 'ਚ ਜਿੱਦਾਂ ਮਰਜ਼ੀ ਟੱਕ ਲਾਓ ਵੀ ਮੂੰਹ ਦੇ ਵਿੱਚ ਖੋਆ ਹੀ ਹੁੰਦਾ, ਵੀ ਪਤਾ ਲੱਗਦਾ ਬਾਪੂ ਜੀ ਬਹੁਤ ਬਹੁਤ ਸਵਾਦ, ਬਹੁਤ ਜ਼ਿਆਦਾ ਬਹੁਤ ਸਵਾਦ ਯਾਰ, ਪਤਾ ਲੱਗਦਾ ਵੀ ਚੀਜ਼ ਹੈਗੀ ਆ।
ਸਤਵੰਜਾ ਸਾਲ ਤੋਂ ਬਾਪੂ ਕੰਮ ਕਰਦਾ ਇਹ।
ਸਤਵੰਜਾ ਸਾਲ ਬਾਬਾ ਜੀ, ਉੱਨੀ ਸੌ ਕਦੋਂ ਦਾ?
ਉੱਨੀ ਸੌ ਉਣੱਤਰ।
ਉੱਨੀ ਸੌ ਉਣੱਤਰ, ਉੱਨੀ ਸੌ ਉਣੱਤਰ ਦੇ ਕੁਲਫੀ ਲਾਉਂਦੇ ਆ ਤੇ ਬਾਕੀ ਬਹੁਤ ਵਧੀਆ ਸਵਾਦ ਆ। ਤੇ ਬਾਕੀ ਯਾਰ ਮਾਡਲ ਮਾਡਲ ਟਾਊਨ ਸਾਰਾ ਆਉਂਦਾ ਹੀ, ਸਭ ਨੂੰ ਪਤਾ ਹੀ ਆ। ਜਿਹੜਾ ਬੰਦਾ ਇੱਥੇ ਆਉਂਦਾ ਉਹ ਬਾਪੂ ਜੀ ਉਹਨਾਂ ਨੂੰ ਪਤਾ ਹੀ ਆ ਹਨਾ।
ਚਮਨ ਚਮਨ ਕੁਲਫੀ।
ਚਮਨ ਅਹ ਬਾਪੂ ਜੀ ਨਾ ਚਮਨ ਕੁਲਫੀ, ਚਮਨ ਕੁਲਫੀ।
ਉਹ ਸਾਹਮਣੇ ਆਪਣੀ ਸ਼ੌਪ ਵੀ ਆ ਚਮਨ ਦੀ, ਚਮਨ ਕੁਲਫੀ ਬਹੁਤ
ਬਾਕੀ ਕਿਹੜੀ ਬਾਪੂ ਜੀ? ਸਾਹਮਣੇ ਬਾਪੂ ਜੀ ਦੀ ਸ਼ੋਪ ਵੀ ਆ ਸਾਹਮਣੇ, ਉਹ ਦੇਖੋ ਚਮਨ ਜੂਸ ਬਾਰ, ਜੂਸ ਕੋਰਨਰ ਵੀ ਆ। ਬਾਕੀ ਜਿਹੜੇ ਯਾਰ ਆਉਂਦੇ ਆ ਉਹਨਾਂ ਨੂੰ ਕਮੈਂਟ ਉਹਨਾਂ ਨੇ ਕਰ ਦੇਣਾ ਵੀਡੀਓ ਥੱਲੇ, ਤੇ ਬਾਕੀ ਜਿਹੜੇ ਨਹੀਂ ਆਏ ਤੇ ਇੱਥੇ ਇੱਕ ਵਾਰੀ ਮੇਰੇ ਕਹਿਣ ਤੇ ਆਇਓ, ਮੈਂ ਕਿਹਾ ਵੀ ਸਵਾਦ ਬਹੁਤ ਆ ਕਿ ਨਹੀਂ ਭਾਜੀ?
ਹੂੰ ਮੁੱਲ ਮੁੜ ਜਾਣਾ ਪੈਸਿਆਂ ਦਾ।
ਪੈਸਿਆਂ ਦਾ ਮੁੱਲ, ਹਾਂ ਮੈਂ ਤਾਂ ਦਸ ਵੱਧ ਹੀ ਦਊਂਗਾ ਕਿਉਂਕਿ ਮੈਂ ਯਾਰ ਸਵਾਦ ਹੈ ਵੀ ਚੀਜ਼।
ਬੰਦਾ ਕਹਿੰਦਾ ਹਾਂ ਯਾਰ, ਕਹਿਣਾ ਪਿਓਰ ਚੀਜ਼ ਆ।
ਹਾਂ ਨਹੀਂ ਨਹੀਂ ਸਵਾਦ ਬਹੁਤ ਜ਼ਿਆਦਾ।
ਉਹ ਥੋੜੀ ਵੀ ਢਿੱਡ ਖਰਾਬ ਹੋ ਗਿਆ ਇੱਥੋਂ ਖਾ ਲਿਆ।
ਹਜੇ ਘਰ ਦੇ ਗੱਡੀ 'ਚ ਬੈਠੇ ਆ ਜੀ, ਉਹਨਾਂ ਨੇ ਹਜੇ ਮਤਲਬ ਕਹਿਣਾ ਆ, ਪਰ ਪ੍ਰੀਤ ਨੇ ਵੀ ਕਹਿਣਾ ਦੇਖੀ ਭਾਜੀ, ਕਿਉਂਕਿ ਖਾਧੀ ਨਹੀਂ ਏਦਾਂ ਦੀ ਕਦੀ ਖਾਧੀ ਨਹੀਂ, ਰੇੜੀਆਂ ਤੋਂ ਖਾਈ ਦੀ ਆ ਬਾਬਾ, ਚੀਜ਼ ਮਿਲਦੀ ਥੋੜ੍ਹਾ ਉਹ।
ਹੂੰ ਹੂੰ
ਬਹੁਤ ਸਵਾਦ ਆ, ਬਹੁਤ ਜ਼ਿਆਦਾ।
ਐਂਡ ਚੀਜ਼ ਆ ਜੀ।
ਇੱਕ ਵਾਰੀ ਜ਼ਰੂਰ ਆਇਓ ਯਾਰ, ਇੱਕ ਵਾਰੀ ਵਿਜ਼ਿਟ ਕਰਿਓ, ਪਤਾ ਲੱਗੂ ਤੁਹਾਨੂੰ, ਜ਼ਰੂਰ ਆਇਓ। ਬਾਕੀ ਬ- ਪੁਰਾਣੇ ਆ ਬਾਪੂ ਜੀ, ਕਸਟਮਰ ਹੈਗੇ ਆ, ਖਾ ਕੇ ਜਾਂਦੇ, ਉਹਨਾਂ ਨੂੰ ਪਤਾ ਆ। ਇੱਕ ਵਾਰੀ ਸਾਡੇ ਕਹਿਣ ਤੇ ਵੀ ਆਇਓ ਜਿਹੜੇ ਨਹੀਂ ਆਏ।
ਬਿਲਕੁਲ ਬਿਲਕੁਲ।
ਸਹੀ ਨਹੀਂ ਭਾਜੀ?
ਹੂੰ।
ਹਾਂਜੀ ਆਜਾ ਪੁੱਤ। ਰਾਤ ਦੇ ਵੱਜ ਗਿਆ ਤਿੰਨ ਤੇ ਸਾਡਾ ਮਨਵੀਰ ਨਹੀਂ ਠੀਕ ਹੈਗਾ। ਮੇਰਾ ਪੁੱਤ ਬੁਖਾਰ ਬਿਮਾਰ ਬਹੁਤ ਹੋ ਗਿਆ ਇੱਕਦਮ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਹੁਣ ਠੀਕ ਆ? ਅਸੀਂ ਦੋ ਵਜੇ ਦੇ ਉੱਠੇ ਹਾਂ, ਇੱਕ ਘੰਟਾ ਹੋ ਗਿਆ ਇਹਨੂੰ। ਮੈਂ ਡਾਕਟਰ ਤੋਂ ਗਿਆ ਲੈ ਇੱਥੇ ਮੈਡੀਕਲ ਤੋਂ ਨਾਲ ਦਵਾਈ ਦਵੂਈ ਲਿਆਂਦੀ ਤੇ ਦਵਾਈ ਦਵੂਈ ਇਹਨੂੰ ਮੈਂ ਖਵਾਈ ਤੇ ਹੁਣ ਮਤਲਬ ਥੋੜ੍ਹਾ ਠੀਕ ਆ। ਉਲਟੀਆਂ ਕਰਦਾ ਸੀਗਾ, ਹੁਣ ਠੀਕ ਆ।
ਹਾਂ, ਠੀਕ ਆ ਪੁੱਤ ਹੁਣ?
ਹਾਂ, ਦਵਾਈ ਲੈ ਕੇ ਆਏ ਸੀ ਅਸੀਂ, ਮਤਲਬ ਉਦੋਂ ਦੇ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ, ਹੁਣ ਮਾੜਾ ਜਿਹਾ ਠੀਕ ਹੋਇਆ, ਬੁਖਾਰ ਬੁਖੂਰ ਉਤਰਿਆ ਇੱਕਦਮ। ਤੇ ਹੁਣ ਇਹਨੂੰ ਸਵਾਉਣਾ ਆ ਤੇ ਵਾਹਿਗੁਰੂ ਮਿਹਰ ਕਰੇ ਕਿਸੇ ਦਾ ਬੱਚਾ ਨਾ ਬਿਮਾਰ ਹੋਵੇ, ਬਹੁਤ ਔਖਾ ਹੁੰਦਾ ਹੈ। ਸਾਨੂੰ ਪਤਾ ਅਸੀਂ ਕਿੰਨੇ ਮਤਲਬ ਔਖੇ ਹੋ ਗਏ, ਮਤਲਬ ਦਵਾਈ ਦਵੂਈ ਲਿਆਂਦੀ, ਫਿਰ ਡਾਕਟਰ ਨੂੰ ਗਏ ਖਿਲਾਇਆ ਤੇ ਬਾਈ।